ਇਹ ਮਾਨਵਤਾ ਦੇ ਘਾਣ ਦੀਆਂ ਤਸਵੀਰਾਂ ਨੇ Fazilka ਦੇ ਅਬੋਹਰ ਦੇ ਕੋਲ ਪੈਂਦੇ ਪਿੰਡ ਦੌਲਤਪੁਰਾ ਦੀਆਂ, ਜਿੱਥੇ ਨਹਿਰ ਦੇ ਨਜ਼ਦੀਕ ਜਦੋਂ ਲੋਕਾਂ ਨੇ ਨਜ਼ਾਰਾ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਜਿੱਥੇ ਪਾਣੀ 'ਚ ਤੈਰਦੀ ਪਈ ਇੱਕ ਨਵਜੰਮੀ ਬੱਚੀ ਦੀ ਲਾਸ਼ ਪਈ ਸੀ। ਮਾਫ ਕਰਨਾ, ਇਹ ਤਸਵੀਰਾਂ ਅਸੀਂ ਤੁਹਾਨੂੰ ਬਿਨਾਂ ਬਲਰ ਕੀਤੇ ਨਹੀਂ ਦਿਖਾਣਾ ਚਾਹਾਂਗੇ। ਛੋਟੀ ਜਿਹੀ ਬੱਚੀ ਦੀ ਮ੍ਰਿਤਕ ਦੇਹ ਪਾਣੀ ਨਾਲ ਫੁੱਲੀ ਹੋਈ ਸੀ ਤੇ ਨੀਲੀ ਪੈ ਚੁੱਕੀ ਸੀ। ਤੇ ਜਦੋਂ ਰਸਤੇ ਤੋਂ ਗੁਜ਼ਰਦੇ ਇੱਕ ਵਿਅਕਤੀ ਨੇ ਬੱਚੀ ਦੀ ਲਾਸ਼ ਨੂੰ ਇੰਜ ਦੇਖਿਆ ਤਾਂ ਉਸਨੇ ਤੁਰੰਤ ਇਸ ਦੀ ਸੂਚਨਾ ਇੱਕ ਸਮਾਜ ਸੇਵੀ ਸੰਸਥਾ ਨੂੰ ਦਿੱਤੀ ਤੇ ਪੁਲਿਸ ਨੂੰ ਵੀ ਸੂਚਿਤ ਕੀਤਾ।
ਅ, ਜੀ ਮੇਰਾ ਨਾਮ ਰਵੀ ਸੋਨੀ ਹੈ ਤੇ ਮੈਂ ਦੁਕਾਨ ਤੇ ਜਾ ਰਿਹਾ ਸੀਗਾ ਤੇ ਨਹਿਰ ਤੇ ਇੱਕ ਲਾਸ਼ ਤਿਰਦੀ ਹੋਈ ਦੇਖੀ, ਜੋ ਕਿ ਮੈਂ ਨਾਲ ਦੇ ਨਾਲ ਹੀ ਪ੍ਰਧਾਨ ਜੀ ਨੂੰ ਫੋਨ ਮਾਰਿਆ, ਰਾਜੂ ਚਰਾਈ ਜੀ ਨੂੰ, ਤੇ ਉਹਨਾਂ ਨੇ ਗੱਡੀ ਭੇਜਤੀ ਤੇ ਥਾਣੇ ਫੋਨ ਕਰਤਾ। ਆਣੀ ਹੈਗੀ ਵੀ ਦੋ ਤਿੰਨ ਮਹੀਨੇ ਦੀ ਬੱਚੀ ਹੈ ਛੋਟੀ, ਦੋ ਤਿੰਨ ਮਹੀਨਿਆਂ ਦੀ ਛੋਟੀ ਬੱਚੀ ਹੈ। ਤੇ ਤੇ ਪੁਲਿਸ ਐਸਐਚਓ ਸਾਹਿਬ ਆ ਗਏ ਤੇ ਨਰ ਸੇਵਾ ਨਰਾਇਣ ਸੇਵਾ ਦੇ ਮੈਂਬਰ ਆ ਗਏ ਤੇ ਜਾਂਚ ਚੱਲ ਰਹੀ ਹੈ।
ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਦੇ ਮਾਡਰਨ ਯੁੱਗ 'ਚ ਵੀ ਕੁਝ ਲੋਕ ਅਜਿਹੇ ਨੇ ਜੋ ਧੀਆਂ ਨੂੰ, ਕੁੜੀਆਂ ਨੂੰ ਆਪਣੇ ਆਪ ਤੇ ਸਮਾਜ ਤੇ ਬੋਝ ਸਮਝਦੇ ਨੇ। ਪਰ ਇੱਥੇ ਤਾਂ ਹੱਦ ਤੋਂ ਵੀ ਵੱਧ ਹੈ, ਜਿੱਥੇ ਇੱਕ ਛੋਟੀ ਜਿਹੀ ਮਾਸੂਮ ਬੱਚੀ ਤੇ ਵੀ ਕਿਸੇ ਨੂੰ ਤਰਸ ਨਾ ਆਇਆ। ਅਜਿਹਾ ਕੁਝ ਦੇਖ ਕੇ ਤਾਂ ਜਿਵੇਂ ਇਨਸਾਨੀਅਤ ਤੋਂ ਹੀ ਭਰੋਸਾ ਉੱਠ ਜਾਂਦਾ ਹੈ। Fazilka ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।